ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਜਿਹੜਾ ਮੈਂ ਵੀਅਰ ਕੀਤਾ ਹੋਇਆ ਸੂਟ, ਇਹ ਆਪਾਂ ਬਾਂਦਨੀ ਦੇ ਉੱਪਰ ਕੀਤਾ ਹੋਇਆ ਹੈਗਾ। ਇਹ ਆਪਾਂ ਸਾਰਾ ਮਸ਼ੀਨ ਵਰਕ ਦਾ ਕੰਮ ਕਰਾਇਆ ਹੋਇਆ। ਇਸ ਤਰ੍ਹਾਂ ਨੈਕ ਤੇ ਡਿਜ਼ਾਈਨ ਆ ਜਾਊਗਾ, ਬਾਹਾਂ ਤੇ ਇਸ ਤਰ੍ਹਾਂ ਵਰਕ ਆ ਜਾਊਗਾ, ਤੁਸੀਂ ਦੇਖ ਸਕਦੇ ਹੋਗੇ। ਪਲੱਸ ਬਾਟਮ ਤੇ ਵਰਕ ਹੈ। ਬਾਟਮ ਹੈਗੀ ਜਿਹੜੀ ਆਪਾਂ ਕਰੇਪ ਦੀ ਰੱਖੀ ਹੈਗੀ ਇਹਦੇ ਨਾਲ। ਤੇ ਸੇਮ ਜੇ ਤੁਸੀਂ ਸੂਟ ਲੈਣਾ ਗਾ, ਇਹ ਪਹਿਲਾਂ ਆਪਾਂ ਸੇਲ ਵੀ ਕਰ ਚੁੱਕੇ ਆਂਗੇ ਰੈਡੀ ਕਰਵਾ ਕੇ, ਤੁਹਾਨੂੰ ਹੋਰ ਵੀ ਮਿਲ ਜਾਣਗੇ। ਬਟ ਆਪਾਂ ਇੱਕ ਹੋਰ ਨਵੀਂ ਚੀਜ਼ ਲੈ ਕੇ ਆਏ ਵਿਦ ਦੁਪੱਟਾ। ਤੁਸੀਂ ਉਹਦੇ ਉੱਪਰ ਇਦਾਂ ਵਰਕ ਵੀ ਕਰਾ ਸਕਦੇ ਹੋ, ਜਾਂ ਆਪਾਂ ਬਾਂਦਨੀ ਤੇ, ਜਿੱਦਾਂ ਕਿ ਮੇਰਾ ਗ੍ਰੇ ਕਲਰ ਦਾ ਸੂਟ ਸੀਗਾ, ਫਲਾਵਰ ਸੀਗੇ ਕਾਰਨਰ ਤੇ, ਉਹ ਵਾਲਾ ਡਿਜ਼ਾਈਨ ਵੀ ਕਰਾ ਸਕਦੇ ਹੋ, ਜਾਂ ਫਿਰ ਤੁਸੀਂ ਹੋਰ ਵੀ ਆਪਣਾ ਡਿਜ਼ਾਈਨ ਸਾਨੂੰ ਸ਼ੇਅਰ ਕਰ ਸਕਦੇ ਹੋਗੇ। ਫੁਲ ਪਿਉਰ ਔਰਗੈਂਜ਼ਾ ਗਲਾਸ ਸਟੱਫ ਲੈ ਕੇ ਆਏ ਹੈਗੇ ਆਪਾਂ, ਬਹੁਤ ਜ਼ਿਆਦਾ ਸੋਹਣੇ ਕਲਰ ਨੇਗੇ। ਜਿੱਦਾਂ ਕਿ ਅੱਗੇ ਵਰਤ ਵਗੈਰਾ ਆ ਰਹੇ ਨੇਗੇ ਹਨਾ, ਦੀਵਾਲੀ ਵਗੈਰਾ, ਬਹੁਤ ਸਾਰੇ ਤਿਉਹਾਰਾਂ ਦਾ ਸੀਜ਼ਨ ਹੈਗਾ, ਤੁਸੀਂ ਇਦਾਂ ਦੇ ਸੂਟ ਨੇਗੇ ਜਿਹੜੇ ਵੀਅਰ ਕਰ ਸਕਦੇ ਹੋਗੇ। ਸੂਟ ਦੇਖੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣੀ ਚੀਜ਼ ਲੈ ਕੇ ਆਏ ਹੈਗੇ, ਬਿਲਕੁਲ ਫੁੱਲ ਪਿਓਰ। ਇਹਦੇ ਵਿੱਚ ਦੇਖੋ ਬਾਟਮ ਵੀ ਹੈਗਾ, ਸੂਟ ਵੀ ਹੈ, ਦੁਪੱਟਾ ਵੀ ਹੈਗਾ ਤੇ ਬਹੁਤ ਹੀ ਜ਼ਿਆਦਾ ਸੋਹਣਾ। ਮਤਲਬ ਕੋਈ ਸਾਨੂੰ ਵੀ ਇਦਾਂ ਸੀਗਾ ਵੀ ਆਪਾਂ ਨਵੀਂ ਜਿਹੀ ਚੀਜ਼ ਲੈ ਕੇ ਆਈਏ ਹਨਾ, ਕੁਛ ਹਟ ਕੇ ਜੇ ਵੀ ਪ੍ਰਿੰਟ ਵਗੈਰਾ ਨਾਲੋਂ, ਤੇ ਕੁਛ ਨਾ ਕੁਛ ਅਸੀਂ ਇਦਾਂ ਹੀ ਖੋਜਦੇ ਰਹਿੰਦੇ ਆਂਗੇ। ਤੇ ਮੈਂ ਤੁਹਾਨੂੰ ਦੱਸਦੀ ਹਾਂ ਵੀ ਕਿੱਦਾਂ ਕਿਵੇਂ ਬਣਿਆ ਹੋਇਆ ਹਨਾ। ਇਹ ਦੁਪੱਟਾ ਅਟੈਚ ਨਾਲ। ਦੇਖੋ ਜਿਹੜੀ ਇਹ ਵਾਲੀ ਹੈ ਹਨਾ, ਇਹ ਸ਼ਰਟ ਬਣੀ ਹੋਈ ਹੈਗੀ, ਇਹ ਵਾਲੀ ਸ਼ਰਟ ਹੈਗੀ ਤੇ ਇਦਾਂ ਬਾਟਮ ਹੈ ਇਹ ਵਾਲੀ ਪਲੇਨ, ਤੇ ਪਲੱਸ ਇਹਦੇ ਨਾਲ ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ, ਕੋਈ ਸੈਮੀ ਨਹੀਂ ਹੈਗਾ। ਦੇਖੋ ਇਹ ਕਟਿੰਗ ਕਰਨਾ ਪਊਗਾ, ਮੈਂ ਤੁਹਾਨੂੰ ਇੱਧਰਲਾ ਬਾਰਡਰ ਦਿਖਾ ਦਿੰਦੀ ਹਾਂ। ਇਸ ਤਰ੍ਹਾਂ ਦੁਪੱਟੇ ਦਾ ਦੇਖੋ ਬਾਰਡਰ ਬਣਿਆ ਹੋਇਆ ਤੇ ਵਿੱਚ ਡਾਇਮੰਡ ਨੇਗੇ, ਦੋਨੋਂ ਸਾਈਡ ਪੱਲਿਆਂ ਤੇ ਇਸ ਤਰ੍ਹਾਂ ਬਾਰਡਰ ਆ ਜਾਊਗਾ। ਬਹੁਤ ਸਾਰੇ ਕਲਰ ਅਵੇਲੇਬਲ ਨੇਗੇ। ਦੁਪੱਟਾ ਕਾਫੀ ਜ਼ਿਆਦਾ ਸੋਹਣਾ, ਬਹੁਤ ਵਧੀਆ ਕੈਰੀ ਹੋ ਜਾਊਗਾ। ਵਾਈਟ ਕਲਰ ਦੀ ਲੈਸ ਲਗਵਾ ਸਕਦੇ ਹੋ ਤੁਸੀਂ, ਗੋਲਡਨ ਲਗਵਾ ਸਕਦੇ ਹੋ, ਜਿਵੇਂ ਵੀ ਤੁਸੀਂ ਲਗਵਾਉਣਾ ਚਾਹੁੰਦੇ ਹੋ ਲਗਵਾ ਸਕਦੇ ਹੋ। ਪ੍ਰਾਈਸ ਰਹੂਗਾ ਜੀ ਇਹਦਾ 4550। ਵਰਕ ਕਰਵਾਉਣਾ ਉਹਦੇ ਐਕਸਟਰਾ ਚਾਰਜੇਸ ਹੋਣਗੇ, ਸਿਲਾਈ ਕਰਵਾਉਣਾ ਉਹਦੇ ਅਲੱਗ ਤੋਂ ਚਾਰਜੇਸ ਹੋਣਗੇ। ਜਿਵੇਂ ਵੀ ਤੁਸੀਂ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ। ਮੈਂ ਤੁਹਾਨੂੰ ਇਹਦੇ ਵਿੱਚ ਕਲਰ ਸ਼ੋ ਕਰ ਦਿੰਦੀ ਹਾਂ। ਡਿਜ਼ਾਈਨ ਦੇਖੋ ਸੇਮ ਰਹੂਗਾ ਇਦਾਂ ਹੀ, ਇਸ ਤਰ੍ਹਾਂ ਹੀ ਸ਼ਰਟ ਰਹੂਗੀ, ਇਸ ਤਰ੍ਹਾਂ ਹੀ ਬਾਟਮ ਰਹੂਗੀ, ਨਾਲ ਪਿਓਰ ਕਰੇਪ ਦੀ ਬਾਟਮ ਲੱਗੀ ਹੋਈ ਹੈਗੀ ਤੇ ਇਸ ਤਰ੍ਹਾਂ ਹੀ ਸ਼ਰਟ ਰਹੂਗੀ। ਇਹਦੇ ਵਿੱਚ ਕਲਰ ਹੈਗੇ ਨੇ, ਦੁਪੱਟਾ ਤੁਸੀਂ ਦੇਖ ਸਕਦੇ ਹੋਗੇ। ਬਹੁਤ ਹੀ ਪਿਆਰਾ ਜਿਹਾ ਆਰਟੀਕਲ ਹੈ ਜਿਹੜਾ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ, ਫੁੱਲ ਪਿਓਰ ਹੈ ਬਿਲਕੁਲ। ਇਹ ਪਹਿਲਾਂ ਮੈਂ ਤੁਹਾਨੂੰ ਇਹਦੇ ਕਲਰ ਦਿਖਾ ਦਿੰਨੀ ਆ। ਕੋਈ ਸੈਮੀ ਨਹੀਂ ਹੈਗਾ, ਫੁੱਲ ਪਿਓਰ ਦੇ ਵਿੱਚ ਹੈਗਾ ਬਿਲਕੁਲ ਸਟੱਫ। ਲਓ ਜੀ, ਇਹ ਤੇ ਤੁਸੀਂ ਹੈਂਡ ਵਰਕ ਵੀ ਕਰਾ ਸਕਦੇ ਹੋ, ਹੈਂਡ ਵਰਕ ਵੀ ਬਹੁਤ ਜ਼ਿਆਦਾ ਸੋਹਣਾ ਲੱਗੂਗਾ।
ਅਗਲਾ ਕਲਰ, ਇਹਦਾ ਸ਼ੇਡ ਦੇਖ ਸਕਦੇ ਹੋ। ਪਹਿਲਾਂ ਤੁਹਾਨੂੰ ਡਾਰਕ ਫਰੋਜ਼ੀ, ਫਿਰ ਰਾਣੀ ਸ਼ੇਡ ਆ ਜਾਊਗਾ। ਸੇਮ ਦੇਖੋ ਇਸ ਤਰ੍ਹਾਂ ਸ਼ਰਟ ਰਹੂਗੀ ਤੇ ਕਰੇਪ ਦੀ ਬਾਟਮ ਹੈ ਤੇ ਸੇਮ ਦੁਪੱਟਾ ਰਹੂਗਾ ਇਸ ਤਰ੍ਹਾਂ। ਆਹ ਵਾਲਾ ਦੁਪੱਟਾ ਆ ਗਿਆ। ਦੇਖੋ, ਬਹੁਤ ਸੋਹਣਾ ਬਾਰਡਰ ਹੈ ਦੁਪੱਟੇ ਤੇ, ਹਨਾ, ਤੇ ਬਹੁਤ ਸੋਹਣੀ ਨਵੀਂ ਜਿਹੀ ਲੁੱਕ ਹੈ ਕਿ ਮੈਨੂੰ ਬਹੁਤ ਸੋਹਣੇ ਸੂਟ ਲੱਗੇ, ਬਹੁਤ ਹੀ ਪਿਆਰੇ। ਤੁਸੀਂ ਨਹੀਂ ਵੀ ਵਰਕ ਕਰਾਉਣਾ, ਇਦਾਂ ਹੀ ਸਟਿਚਿੰਗ ਕਰਾਉਣਾ ਚਾਹੁੰਦੇ ਹੋ, ਇਦਾਂ ਵੀ ਕਰਾ ਸਕਦੇ ਹੋ। ਇਹ ਇਦਾਂ ਵੀ ਬਹੁਤ ਜ਼ਿਆਦਾ ਸੋਹਣੇ ਲੱਗਣਗੇ। ਵਿੱਚ ਗੋਲਡਨ ਟੱਚ ਹੈਗਾ, ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ। ਲਓ ਜੀ, ਇਹ ਦੁਪੱਟਾ ਦੇਖੋ, ਇਹ ਬਾਟਮ ਹੈਗੀ, ਇਹ ਸ਼ਰਟ ਹੈਗੀ। ਇਹਦੇ ਵਿੱਚੋਂ ਮੈਂ ਵੀ ਕਰਵਾਉਂਗੀ ਇੱਕ, ਕਿਉਂਕਿ ਬਹੁਤ ਸੋਹਣੇ ਨੇਗੇ। ਇੱਕ ਸੂਟ ਕੋਈ ਵੀ ਕਲਰ ਜਿਹੜਾ ਨਹੀਂ ਹੋਊਗਾ ਨਾ, ਉਹ ਕਰਵਾਵਾਂਗੇ। ਫਿਰ ਆ ਜਾਊਗਾ ਜੀ, ਬੋਟਲ ਗ੍ਰੀਨ ਸ਼ੇਡ ਆ ਜਾਊਗਾ। ਇਹਦੇ ਵਿੱਚ ਜਿੰਨੇ ਕਲਰ ਨੇ ਮੈਂ ਤੁਹਾਨੂੰ ਉਹ ਦਿਖਾ ਰਹੀ ਹਾਂ ਸਭ ਤੋਂ ਪਹਿਲਾਂ, ਠੀਕ ਹੈ ਜੀ। ਤੇ ਇਸ ਤਰ੍ਹਾਂ ਹੀ ਦੇਖੋ, ਸੇਮ ਫਿਰ ਦੁਪੱਟਾ ਰੈਡੀ ਹੈਗਾ, ਇਸ ਤਰ੍ਹਾਂ ਬਾਰਡਰ ਬਣਿਆ ਹੋਇਆ ਹੈਗਾ। ਲੁੱਕ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਪਿਆਰੀ ਜਿਹੀ ਲੁੱਕ ਹੈਗੀ। ਲਓ ਜੀ, ਇਹ ਦੂਜਾ ਪ੍ਰਿੰਟ। ਦੋ ਡਿਜ਼ਾਈਨ ਲੈ ਕੇ ਆਏ ਆਂਗੇ ਤੁਹਾਡੇ ਲਈ ਇਹਦੇ ਵਿੱਚ, ਦੋਨੋਂ ਡਿਜ਼ਾਈਨ ਆਪਾਂ ਤੁਹਾਨੂੰ ਦਿਖਾ ਦਾਂਗੇ। ਤੇ ਇਹਦੇ ਕੰਪਲੀਟ ਹੋ ਗਏ, ਇਹਦੇ ਆਪਾਂ ਤਿੰਨ ਕਲਰ ਲੈ ਕੇ ਆਏ ਸੀਗੇ, ਤਿੰਨੋਂ ਤੁਸੀਂ ਦੇਖ ਸਕਦੇ ਹੋਗੇ। ਕੋਈ ਵੀ ਤੁਹਾਨੂੰ ਵਧੀਆ ਲੱਗਦਾ, ਤੁਸੀਂ ਆਪਣਾ ਆਰਡਰ ਕਰ ਦਿਓ। 4550 ਪ੍ਰਾਈਸ ਹੈ। ਲਓ ਜੀ, ਇੱਕ ਤੋਂ ਇੱਕ ਹਟ ਕੇ ਆਪਾਂ ਰੰਗ ਲੈ ਕੇ ਆਏ, ਡਿਜ਼ਾਈਨ ਲੈ ਕੇ ਆਏਂਗੇ। ਬਹੁਤ ਲਿਮਟਿਡ ਜਿਹਾ ਸਟਾਕ ਹੈ, ਫਾਸਟਲੀ ਆਪਣਾ ਆਰਡਰ ਕਰ ਦਿਓ। ਬੁਕਿੰਗ ਬਹੁਤ ਲਿਮਟਿਡ ਜਿਹੀ ਹੈ, ਮੈਨੂੰ ਪਤਾ ਹੈ ਵੀ ਸਾਰੀਆਂ ਭੈਣਾਂ ਦੇ ਇਹ ਪਸੰਦ ਆਉਣ ਵਾਲੀ ਚੀਜ਼ ਹੈਗੀ। ਜਿਹੜੀ ਚੀਜ਼ ਮੇਰੇ ਮਨ ਨੂੰ ਪਸੰਦ ਆਉਂਦੀ ਹੈ ਨਾ, ਰੱਬ ਦੀ ਕਿਰਪਾ ਨਾਲ ਉਹ ਸਾਰੀਆਂ ਭੈਣਾਂ ਨੂੰ, ਜਿੰਨੀਆਂ ਵੀ ਤੁਸੀਂ ਮੇਰੇ ਨਾਲ ਜੁੜੇ ਹੋ, ਸਾਰਿਆਂ ਨੂੰ ਹੀ ਪਸੰਦ ਆਉਂਦੀ ਹੈ। ਇਹ ਦੇਖੋ, ਇਹਦਾ ਦੂਜਾ ਡਿਜ਼ਾਈਨ ਆ ਗਿਆ। ਇਹ ਵਾਲੀ ਰਹੂਗੀ ਸ਼ਰਟ, ਇਹਦੇ ਵਿੱਚ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ, ਇਸ ਤਰ੍ਹਾਂ ਬਣਿਆ ਹੋਇਆ ਹੈਗਾ। ਇਹ ਵਾਲੀ ਰਹੂਗੀ ਸ਼ਰਟ ਰਹੂਗੀ ਤੇ ਮਹਿਰੂਨ ਬਾਟਮ ਹੈ। ਦੁਪੱਟਾ ਸੇਮ ਹੈ। ਦੁਪੱਟੇ ਦੇ ਵਿੱਚ ਕਿਸੇ 'ਚ ਟੇਢੇ ਡਾਇਮੰਡ ਸੀਗੇ, ਇਹਦੇ ਵਿੱਚ ਸਿੱਧੇ ਨੇਗੇ, ਇਸ ਤਰ੍ਹਾਂ ਬਣਿਆ ਹੋਇਆ। ਸੇਮ ਬਾਰਡਰ ਬਣਿਆ ਹੋਇਆ ਗੋਲਡਨ। ਫੁੱਲ ਪਿਓਰ ਕਰੇਪ ਦੀ ਬਾਟਮ ਹੈ, ਫੁੱਲ ਪਿਓਰ ਦਾ ਸਟੱਫ ਹੈਗਾ ਸਾਰਾ। ਤੁਸੀਂ ਮੈਰਿਜ ਲਈ ਰੈਡੀ ਕਰਵਾਉਣੇ ਨੇ ਸੂਟ, ਕੁਛ ਵੀ ਕਰਵਾਉਣੇ ਨੇ, ਕਰਵਾ ਸਕਦੇ ਹੋਗੇ। ਦੇਖੋ, ਇਸ ਤੋਂ ਬਾਅਦ ਪਿੰਕ ਸ਼ੇਡ ਆ ਜਾਊਗਾ। ਇਹ ਵਾਲਾ ਸ਼ੇਡ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਇਹਦੇ ਨਾਲ ਇਸ ਤਰ੍ਹਾਂ ਦੀ ਬਾਟਮ ਆ ਜਾਊਗੀ ਤੇ ਇਹਦਾ ਦੁਪੱਟਾ ਡਿਫਰੈਂਟ ਸਟਾਈਲ ਦਾ ਰੈਡੀ ਕੀਤਾ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਅਸੀਂ ਕਟਿੰਗ ਕਰਕੇ ਨਾ ਹੈਂਗਰ ਦੇ ਵਿੱਚ ਪਾਵਾਂਗੇ, ਦੁਪੱਟੇ ਸਾਰੇ ਹੈਂਗ ਕਰਾਂਗੇ ਤੇ ਇੰਸਟਾਗ੍ਰਾਮ ਤੇ ਵੀ ਵੀਡੀਓ ਪਾਵਾਂਗੇ ਇਹਨਾਂ ਦੀ। ਤੇ ਇਹ ਵਾਲਾ ਦੇਖੋ ਪ੍ਰਿੰਟ, ਇਹਦੇ ਨਾਲ ਇਸ ਤਰ੍ਹਾਂ ਦੁਪੱਟਾ ਹੈਗਾ ਤੇ ਬਹੁਤ ਹੀ ਜ਼ਿਆਦਾ ਸੋਹਣਾ। ਤੇ ਇਹ ਤੁਸੀਂ ਦੇਖ ਸਕਦੇ ਹੋ ਨਾ, ਫੁੱਲ ਪਿਓਰ ਔਰਗੈਂਜ਼ਾ ਦੇ ਉੱਪਰ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈਗਾ ਤੇ ਨਾਲ ਹੈਗੀ ਫੁੱਲ ਪਿਓਰ ਕਰੇਪ ਦੀ ਬਾਟਮ ਹੈ। ਹਾਂ ਸੀ, ਇਹ ਵਾਲੀ ਬਾਟਮ ਹੈਗੀ ਤੇ ਇਹ ਦੁਪੱਟਾ ਹੈਗਾ ਬਾਰਡਰ ਵਾਲਾ ਤੇ ਇਹ ਵਾਲੀ ਸ਼ਰਟ ਹੈਗੀ।
ਲਓ ਜੀ, ਨੈਕਸਟ ਚੀਜ਼ ਤੁਸੀਂ ਦੇਖ ਸਕਦੇ ਹੋਗੇ। ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਇਹ ਵਾਲਾ ਵੀ। ਸ਼ੇਡ ਤੁਸੀਂ, ਇਹ ਵਾਲੀ ਰਹੂਗੀ ਸ਼ਰਟ, ਬਾਟਮ ਰਹੂਗੀ। ਦੁਪੱਟਾ ਤੁਹਾਨੂੰ ਆਪਾਂ ਦਿਖਾ ਦਿੰਨੇ ਆਂਗੇ ਵੀ ਕਿੱਦਾਂ ਡਿਜ਼ਾਈਨ, ਇਸ ਤਰ੍ਹਾਂ ਡਿਜ਼ਾਈਨ ਕੀਤਾ ਹੋਇਆ ਦੁਪੱਟਾ। ਇਹ ਵਾਲਾ ਸਾਰਾ ਦੁਪੱਟਾ ਹੈਗਾ, ਠੀਕ ਹੈ ਜੀ। ਜਿੰਨਾ ਪ੍ਰੋਪਰ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਡਿਟੇਲ ਦਿੰਨੀ ਆ, ਓਨੀ ਤੁਹਾਨੂੰ ਫੋਟੋ ਤੇ ਕਦੇ ਸਮਝ ਨਹੀਂ ਆਉਣੀ ਹੈਗੀ। ਧਿਆਨ ਨਾਲ ਵੀਡੀਓ ਦੇਖਿਆ ਕਰੋ, ਇਸ ਲਈ ਕਹਿਣੀ ਹੁੰਨੀ ਆ, ਤੇ ਵੀ ਨਹੀਂ ਸਮਝ ਲੱਗਣਾ ਹੈਗਾ। ਯੈਲੋ ਸ਼ੇਡ ਆ ਗਿਆ। ਇਸ ਤਰ੍ਹਾਂ ਹੀ ਬਾਟਮ, ਪਲੇਨ ਬਾਟਮ ਰਹੂਗੀ ਤੇ ਇਹਦਾ ਦੁਪੱਟਾ ਵੀ ਤੁਸੀਂ ਦੇਖ ਸਕਦੇ ਹੋਗੇ, ਕਿੰਨਾ ਪਿਆਰਾ ਜਿਹਾ ਦੁਪੱਟਾ ਹੈਗਾ। ਇਸ ਤਰ੍ਹਾਂ ਹੀ ਦੁਪੱਟਾ ਬਣਿਆ ਹੋਇਆ ਬਾਰਡਰ ਵਾਲਾ, ਠੀਕ ਹੈ ਜੀ। ਤੇ ਇਹ ਵਾਲੀ ਬਾਟਮ ਆ ਜੂਗੀ ਪਲੇਨ ਤੇ ਇਹ ਵਾਲੀ ਸ਼ਰਟ ਦਾ ਸਟੱਫ ਹੈਗਾ। ਤੇ ਲਾਸਟ ਆ ਗਿਆ ਗ੍ਰੇ ਸ਼ੇਡ ਹੈ ਡਾਰਕ, ਜਿਵੇਂ ਕਿ ਮੈਂ ਪਹਿਨਿਆ ਹੋਇਆ ਸੀਗਾ ਉਹੀ ਕਲਰ ਹੈ ਸੇਮ। ਲਓ ਜੀ, ਇਸ ਤਰ੍ਹਾਂ ਸ਼ਰਟ, ਬਾਟਮ ਤੇ ਦੁਪੱਟਾ ਬਾਰਡਰ ਵਾਲਾ। ਲਓ ਜੀ, ਠੀਕ ਹੈ ਜੀ। ਬਿਲਕੁਲ ਫੁੱਲ ਪਿਓਰ ਦੇ ਵਿੱਚ ਸਟੱਫ ਹੈਗਾ। ਬਾਕੀ ਤੁਸੀਂ ਫਿਨਿਸ਼ਿੰਗ ਵਗੈਰਾ ਕਰਾਉਣੀ ਆ, ਤੁਸੀਂ ਦੱਸ ਸਕਦੇ ਹੋ ਵੀ ਕਿਵੇਂ ਦੀ ਕਰਾਉਣੀ ਆ, ਗੋਲਡਨ ਚ ਕਰਾਉਣੀ ਆ ਕਿ ਵਾਈਟ ਚ ਕਰਾਉਣੀ ਆ। ਮੇਰੇ ਹਿਸਾਬ ਨਾਲ ਤਾਂ ਵੀ ਇਦਾਂ ਹੀ ਸੋਹਣੀ ਲੱਗੂਗੀ, ਪੱਟੀ ਵਗੈਰਾ ਲੱਗ ਕੇ ਇਦਾਂ ਚੀਜ਼ ਜਚੂਗੀ। ਤੁਸੀਂ ਇਹ ਤੇ ਵਰਕ ਕਰਵਾ ਲਓ, ਸਿੰਪਲ ਬਣਵਾ ਲਓ, ਜਿਵੇਂ ਮਰਜ਼ੀ ਬਣਵਾ ਲਓ। ਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏ ਆਂਗੇ ਅੱਜ ਤੁਹਾਡੇ ਲਈ। ਰੂਹ ਖੁਸ਼ ਹੋ ਜਾਊਗੀ ਤੁਹਾਡੇ ਸੂਟ ਦੇਖ ਕੇ ਅੱਜ ਵਾਲੀ ਵੀਡੀਓ ਦੇ ਵਿੱਚ। 4550 ਪ੍ਰਾਈਸ ਹੈ, ਫੁੱਲ ਪਿਓਰ ਔਰਗੈਂਜ਼ਾ ਗਲਾਸ ਸਟੱਫ ਹੈਗਾ। ਫਾਸਟਲੀ ਆਪਣਾ ਆਰਡਰ ਕਰਕੇ ਜਿਹੜੇ ਸੂਟ ਨੇਗੇ ਤੁਸੀਂ ਆਪਣੇ ਲੈ ਸਕਦੇ ਹੋਗੇ। ਲਿਮਟਿਡ ਜਿਹਾ ਸਟਾਕ ਹੈ, ਰਿਪੀਟ ਨੇ ਮੁਸ਼ਕਲ ਨਾਲ ਮਿਲੇ। ਤੇ ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।